ਜਿਹ ਪ੍ਰਸਾਦ ਆਰੋਗ ਕੰਚਨ ਦੇਹੀ।
ਵੇਖ ਵਾਹਿਗੁਰੂ ਦੀ ਕਿਰਪਾ ਜਿਹੜਾ ਅਰੋਗਤਾ ਹੈ, ਮੁਸਲਮਾਨ ਅਰੋਗਤਾ ਨਾਲ ਤੰਦਰੁਸਤੀ ਮੰਗਦੇ ਹੈ। ਮਹਾਰਾਜ ਕਹਿੰਦੇ ਜਿਸ ਵਾਹਿਗੁਰੂ ਦੀ ਕਿਰਪਾ ਨਾਲ ਤੇਰਾ ਸਰੀਰ ਅਰੋਗ ਹੈ, ਕੰਚਨ ਵਰਗੀ ਸੁੰਦਰ ਤੇਰੀ ਦੇਹ ਹੈ, ਕਾਲੇ ਤਵੇ ਵਰਗਾ ਰੰਗ ਬਣੀ, ਬੜਾ ਸੋਹਣਾ ਸੁਨਹਿਰੀ ਰੰਗ ਹੈ ਤੇਰੇ, ਕੰਚਨ ਵਰਗੀ ਦੇਹ ਬਣੀ ਹੋਈ ਹੈ ਸੁੰਦਰ।
ਲਿਵ ਲਾਵਹੁ ਤਿਸ ਰਾਮ ਸਨੇਹੀ।
ਉਸ ਵਾਹਿਗੁਰੂ ਦੀ ਦਾਤ ਸਮਝ ਕੇ ਉਹਨੂੰ ਸਨੇਹੀ ਪਿਆਰਾ ਜਾਣ ਕੇ ਰਾਮ ਨੂੰ ਉਸ 'ਚ ਲਿਵ ਬਿਰਤੀ ਨੂੰ ਲਾਉਣਾ ਕਰੋ, ਜੁੜਨਾ ਕਰੋ।
ਜਿਹ ਪ੍ਰਸਾਦ ਤੇਰਾ ਓਲਾ ਰਹਿਤ।
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਤੇਰਾ ਓਹਲਾ ਪੜਦਾ ਰਹਿੰਦਾ ਹੈ, ਦੁਨੀਆ 'ਚ ਤੇਰਾ ਪਰਦਾ ਢਕੇ, ਪਰਦੇ ਢਕਣ ਵਾਲਾ ਉਹ ਪਰਮੇਸ਼ਰ ਹੈ। ਤੇਰੇ ਔਗਣਾਂ ਨੂੰ ਪਰਦੇ ਪੋਸ਼ ਪਾ ਕੇ ਮਹਾਰਾਜ ਆਪ ਤਾਂ ਜਾਣਦਾ ਹੈ। ਕਿਤੀਆ ਕੁਢੰਗ ਗੁੱਝਾ ਥੀਆ ਨਾ ਹੱਥ ਹਿੱਤ, ਤੈਸੋ ਮਨ ਮੈਂ ਢਕਿਆ ਨਾਨਕ ਸੱਚਾ ਮਿੱਤ। ਮਨ 'ਚ ਜਾਣ ਕੇ ਸਾਡੇ ਔਗਣਾਂ ਨੂੰ ਢੱਕ ਰੱਖਿਆ ਹੈ। ਉਹ ਪਰਮੇਸ਼ਰ ਜਿਸ ਵਾਹਿਗੁਰੂ ਦੀ ਕਿਰਪਾ ਨਾਲ ਤੇਰੇ ਪਰਦੇ ਰਹਿ ਜਾਂਦੇ ਹੈ, ਤੇਰੇ ਔਗਣ ਜੇ ਪ੍ਰਗਟ ਹੋ ਜਾਣ ਕੋਲੇ ਨਾ ਕੋਈ ਬੈਠਣ ਦੇਵੇ ਤੈਨੂੰ। ਓਲਾ ਨਾਮ ਸੁੰਦਰ ਦਾ ਹੈ ਅਰਬੀ ਦੇ ਵਿੱਚ, ਸੁੰਦਰ ਤੇਰੀ ਰਹਿਣੀ ਹੈ, ਦੇਵਤਿਆਂ ਵਰਗੀ ਤੇਰੀ ਸੁਰ੍ਹਾ ਜਿਹੀ ਤੇਰੀ ਚਾਲ, ਇਹ ਸੁੰਦਰ ਤੇਰੀ ਰਹਿਤ ਹੈ। ਇਸ ਪ੍ਰਕਾਰ ਜਿਸ ਦੀ ਕਿਰਪਾ ਦੇ ਨਾਲ ਹੈ ਓਲਾ ਸੁੰਦਰ ਤੇਰੀ ਰਹਿਤ ਮਰਜ਼ਾਦਾ ਗੁਰਸਿੱਖੀ ਦੀ ਮਹਾਰਾਜ ਸਾਬਤ ਸੂਰਤ ਦਿੱਤੀ ਹੈ, ਇਹ ਜਿਹਦੀ ਕਿਰਪਾ ਨਾਲ ਤੈਨੂੰ ਇਹ ਮਿਲੀ ਹੈ।
ਮਨ ਸੁਖ ਪਾਵਹਿ ਹਰ ਹਰ ਜਸ ਕਹਿਤ।
ਹੇ ਮੇਰੇ ਮਨਾ, ਉਹ ਸਾਰਾ ਜਸ ਨੂੰ ਕਹਿਣਾ ਕਰਕੇ ਸੁਖ ਨੂੰ ਪਾ ਲਵੇਂਗਾ।
ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ।
ਜਿਸ ਵਾਹਿਗੁਰੂ ਨੇ ਕਿਰਪਾ ਨਾਲ ਤੇਰੇ ਸਾਰੇ ਗੁਨਾਹ ਜੇ ਦੁਨੀਆ 'ਚ ਪ੍ਰਗਟ ਹੋ ਜਾਣ, ਕੋਲੇ ਨਾ ਲੱਗਣ ਦੇ, ਬੈਠਣ ਦੇਵੇ ਕੋਈ। ਸਾਰੇ ਗੁਨਾਹ ਤੇਰੇ ਅੰਦਰ ਅੰਤਰਜਾਮੀ ਦਾ ਜਾਣਦਾ, ਪਰ ਢੱਕ ਕੇ ਰੱਖੇ ਆ, ਤੇਰਾ ਪਰਦਾ ਰੱਖਿਆ ਮਹਾਰਾਜ ਨੇ।
ਮਨ ਸਰਨੀ ਪਰ ਠਾਕੁਰ ਪ੍ਰਭ ਤਾਕੈ।
ਹੇ ਮਨਾ, ਉਸ ਪ੍ਰਭੂ ਅਕਾਲ ਪੁਰਖ ਦੀ ਸ਼ਰਨ ਪੈ ਜਾ ਜਿਸ ਪਰਮੇਸ਼ਰ ਨੇ ਤੇਰੇ ਪਰਦੇ ਢਕੇ ਹਨ।
ਜਿਹ ਪ੍ਰਸਾਦ ਤੁਝ ਕੋ ਨਾ ਪਹੂਚੈ।
ਜਿਸ ਕਿਰਪਾ ਕਰਕੇ ਤੈਨੂੰ ਐਡੇ ਪ੍ਰਤਾਪ ਵਾਲਾ ਬਣਾਇਆ, ਤੇਰੇ ਬਰਾਬਰ ਨਹੀਂ ਕੋਈ ਪਹੁੰਚ ਸਕਦਾ ਹੈ।
ਮਨ ਸਾਸ ਸਾਸ ਸਿਮਰੋ ਪ੍ਰਭ ਊਚੇ।
ਹੇ ਮਨਾ, ਸਵਾਸ ਸਵਾਸ ਉੱਚੇ ਵਾਹਿਗੁਰੂ ਦਾ Simran ਕਰ ਤੂੰ,
ਜਿਹ ਪ੍ਰਸਾਦ ਪਾਈ ਦੁਰਲਭ ਦੇਹ।
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਕਠਨ ਲੱਭਣ ਵਾਲੀ ਮਨੁੱਖਾ ਦੇਹ ਤੈਨੂੰ ਪ੍ਰਾਪਤ ਹੋ ਗਈ ਹੈ।
ਨਾਨਕ ਤਾ ਕੀ ਭਗਤ ਕਰੇ।
ਹਜ਼ੂਰ ਕਹਿੰਦੇ ਨੇ ਸਤਿਗੁਰੂ ਜੀ, ਉਸ ਪਰਮੇਸ਼ਰ ਦੀ ਭਾਵ ਭਗਤੀ ਕਰ ਲੈ, ਹੋਰਨਾਂ ਦੇ ਐਵੇਂ ਟੋਕਰੀਆਂ ਵਾਹੁੰਦਾ ਰਹਿੰਦਾ।
ਜਿਹ ਪ੍ਰਸਾਦ ਅਭੂਖਨ ਪਹਿਰੀਜੈ।
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਸੋਹਣੇ ਤੈਨੂੰ ਗੁਣਾਂ ਰੂਪੀ ਭੂਖਣ ਹੈ ਜਿਹੜਾ, ਇਹ ਸਭਨਾਂ ਚੋਂ ਗੁਣਾਂ ਚ ਭੂਖਣ ਚੋਂ ਭੂਖਣ ਗੁਣ ਹੈ ਪਰਮੇਸ਼ਰ ਦੀ ਪ੍ਰਾਪਤੀ ਵਾਲੇ, ਭਗਤੀ ਆਦਿਕ ਭੂਖਣ ਹੈ। ਅਤੇ ਇਸੇ ਪ੍ਰਕਾਰ ਮਿੱਠਾ ਬੋਲਣਾ ਭੂਖਣ ਹੈ। ਮਹਾਰਾਜ ਨੇ ਕਿਹਾ ਸਤ ਸੰਤੋਖ ਸ਼ਿੰਗਾਰੀਆਂ ਮਿੱਠਾ ਬੋਲਣੀ, ਸਤ ਰੱਖਣਾ, ਸੰਤੋਖ ਰੱਖਣਾ, ਮਿੱਠੇ ਬੋਲਣੇ ਸ਼ਿੰਗਾਰ ਹੈ। ਇਹ ਜਿਹਨਾਂ ਦੀ ਕਿਰਪਾ ਦੇ ਨਾਲ ਇਹੋ ਜਿਹੇ ਗਹਿਣੇ ਪ੍ਰਤੱਖ ਸਵਰਨ ਆਦਿਕਾਂ ਦੇ ਭੂਖਣ ਪਹਿਰਦਾ ਹੈ।
ਮਨ ਤਿਸ ਸਿਮਰਤ ਕਿਉ ਆਲਸ ਕੀਜੈ।
ਹੇ ਮਨਾ, ਉਸ ਵਾਹਿਗੁਰੂ ਦਾ Simran ਕਰਦਿਆਂ ਕਿਉਂ ਦਲਿੱਦਰ ਕਰਦਾ, ਆਲਸ ਨਾ ਕਰ।
ਜਿਹ ਪ੍ਰਸਾਦ ਅਸਵ ਹਸਤ ਅਸਵਾਰੀ,
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਤੈਨੂੰ ਘੋੜੇ ਮਿਲਦੇ ਐ, ਹਾਥੀਆਂ ਦੀਆਂ ਸਵਾਰੀਆਂ ਕਰਦਾ ਹੈ।
ਮਨ ਤਿਸ ਪ੍ਰਭ ਕਉ ਕਬਹੂ ਨਾ ਬਿਸਾਰੀ।
ਹੇ ਮੇਰੇ ਮਨਾ, ਉਸ ਵਾਹਿਗੁਰੂ ਨੂੰ ਕਦੇ ਨਾ ਭੁਲਾ। ਕੋ ਹੱਥ ਸਰਵਣ ਰੂਪੀ ਘੋੜੇ ਤੇ ਨਿਧਿਆਸਨ ਰੂਪੀ ਹਾਥੀਆਂ ਦੀਆਂ ਸਵਾਰੀਆਂ ਤੈਨੂੰ ਪ੍ਰਾਪਤ ਹੋਣ।
ਜਿਹ ਪ੍ਰਸਾਦ ਬਾਗ ਮਿਲਖ ਧਨਾ,
ਜਿਸ ਦੀ ਕਿਰਪਾ ਨਾਲ ਤੇਰੇ ਸੁੰਦਰ ਬਗੀਚੇ ਲੱਗੇ ਹੋਏ ਐ, ਤੇਰੇ ਕੋਲ ਮਿਲਖ ਜਗੀਰਾਂ ਹਨਗੀਆਂ, ਤੇਰੇ ਪਾਸ ਰੋਕੜੀ ਧਨ ਹੈ।
ਰਾਖ ਪਰੋਏ ਪ੍ਰਭ ਆਪਣੇ ਮਨਾ।
ਹੇ ਮਨਾ, ਉਸ ਵਾਹਿਗੁਰੂ ਨੂੰ ਆਪਣੇ ਮਨ 'ਚ ਪਰੋ ਕੇ ਰੱਖ। ਹੇ ਜੀਵ, ਹਰ ਵਕਤ ਭੁਲਾ ਨਾ ਉਸ ਪਰਮੇਸ਼ਰ ਨੂੰ, ਚੇਤੇ ਰੱਖ ਜਿਸ ਨੇ ਐਡੀਆਂ ਦਾਤਾਂ ਤੈਨੂੰ ਦਿੱਤੀਆਂ ਹਨ। ਬਾਗ ਸੁਭ ਗੁਣਾਂ ਦਾ, ਮਿਲਖ ਜਗੀਰ ਭਗਤੀ ਦੀ ਤੇ ਧਨ ਰੋਕੜੀ ਜੋ ਪਰੋਹ ਗਿਆਨ ਹੈ।
ਰਾਖ ਪਰੋਏ ਪ੍ਰਭ ਆਪਣੇ ਮਨਾ।
ਹੇ ਮਨਾ, ਉਸ ਵਾਹਿਗੁਰੂ ਨੂੰ ਆਪਣੇ ਆਪ 'ਚ ਪਰੋ ਕੇ ਰੱਖ ਮਨ 'ਚ।
ਜਿਨ ਤੇਰੀ ਮਨ ਬਨਤ ਬਨਾਈ,
ਹੇ ਮਨਾ, ਪੰਜਾਂ ਤੱਤਾਂ ਦੇ ਸਤੋ ਗੁਣ ਅੰਸ਼ ਕੱਢ ਕੇ ਜਿਨ ਤੇਰੀ ਬਣਾਵਟ ਬਣਾਈ ਹੈ, ਜਾਂ ਮਨ ਤੂੰ ਜੋਤ ਸਰੂਪ ਹੈ। ਹੇ ਜੀਵ, ਜਿਸ ਨੇ ਤੇਰੀ ਆਪ ਦੀ ਸੱਤਾ ਪਾ ਕੇ ਜੋਤ ਬਣਾਉਣਾ ਕੀਤੀ ਹੈ।
ਊਠਤ ਬੈਠਤ ਸਦ ਤਿਸਹਿ ਧਿਆਈ।
ਉੱਠਦਾ ਹੋਇਆ, ਬਹਿੰਦਾ ਹੋਇਆ, ਸਮਾਧੀ 'ਚ ਸਥਿਤ ਹੁੰਦਾ ਹੋਇਆ, ਬੈਠ ਉੱਠਦਾ ਉਹ ਉਪਰਾਮ ਹੁੰਦਾ ਆ, ਸਦਾ ਉਸ ਨੂੰ ਧਿਆਉਣਾ ਕਰ। ਸੰਸਾਰ ਤੋਂ ਉਪਰਾਮ ਹੁੰਦਾ ਹੋਇਆ, ਸਮਾਧ 'ਚ ਸਥਿਤ ਹੁੰਦਾ, ਬੈਠਿਆ ਧਿਆਉਣਾ ਕਰ ਹਮੇਸ਼ਾ।
ਤਿਸਹਿ ਧਿਆਏ
ਉੱਠਦਾ ਬਹਿੰਦਾ ਵੀ ਕਦੇ ਨਾ ਭੁਲਾ, ਇੰਨਾ ਚੇਤੇ ਰੱਖ ਉਸ ਪਰਮੇਸ਼ਰ ਨੂੰ।
ਤਿਸਹਿ ਧਿਆਏ ਜੋ ਏਕ ਅਲਖੈ,
ਉਸ ਨੂੰ ਧਿਆ ਜਿਹੜਾ ਲਖਣ ਤੋਂ ਰਹਿਤ ਇੱਕੋ ਇੱਕ ਪਰਮੇਸ਼ਰ ਹੈ।
ਈਹਾ ਊਹਾ ਨਾਨਕ ਤੇਰੀ ਰਖੈ।
ਐਸ ਲੋਕ 'ਚ ਵੀ ਪਿਆਰਿਆ ਤੇ ਉਹਾਂ ਪਰਲੋਕ 'ਚ ਵੀ ਤੇਰੀ ਮੇਰਾ ਵਾਹਿਗੁਰੂ ਰੱਖਿਆ ਕਰੇਗਾ।
ਜਿਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ,
ਜਿਸ ਵਾਹਿਗੁਰੂ ਦੀ ਕਿਰਪਾ ਦੇ ਤੇਰੇ ਕੋਲ ਪਦਾਰਥ ਹੈ, ਤੂੰ ਪੁਰਬਾਂ ਦੇ ਵਕਤ 'ਚ ਪੁੰਨ ਕਰਦਾ ਹੈ, ਬਹੁਤ ਹਮੇਸ਼ਾ ਸੁਤੇ ਅੰਨ ਆਦਿਕ ਦੇਣਾ ਦਾਨ ਕਰਦਾ ਹੈ।
ਮਨ ਆਠ ਪਹਿਰ ਕਰ ਤਿਸ ਕਾ ਧਿਆਨ।
ਮਨਾ ਮਾਣ ਚ ਨਾ ਪੈ ਜੀ, ਅੱਠੇ ਪਹਿਰ ਉਸ ਵਾਹਿਗੁਰੂ ਦਾ ਸ਼ੁਕਰ ਕਰ, ਉਹਦਾ ਧਿਆਨ ਕਰ, Simran ਕਰ।
ਜਿਹ ਪ੍ਰਸਾਦ ਤੂੰ ਆਚਾਰ ਵਿਵਹਾਰੀ,
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਤੇਰਾ ਸ੍ਰੇਸ਼ਟਾਚਾਰ ਹੈ, ਲੋਕ ਕਹਿੰਦੇ ਬੜੇ ਚੰਗੇ ਕੰਮ ਕਰਨ ਵਾਲਾ ਹੈ ਤੇ ਸੋਹਣੇ ਤੇਰੇ ਵਿਹਾਰ ਚੱਲਦੇ ਹੈ, ਚੰਗਾ ਸੋਹਣਾ ਤੇਰਾ ਵਿਹਾਰ ਦੁਨੀਆ ਦੇ ਅੰਦਰ ਹੈ, ਚੰਗਾ ਸੁਚੱਜਾ ਵਿਹਾਰ ਹੈ, ਕੋਈ ਕਿਸੇ ਪ੍ਰਕਾਰ ਦਾ ਭੈੜਾ ਵਿਹਾਰ ਨਹੀਂ, ਕੋਈ ਭੈੜੀ ਕਰਤੂਤ ਵਾਲਾ ਵਿਹਾਰ ਨਹੀਂ, ਚੰਗਾ ਉੱਤਮ ਕਿਰਿਆ ਵਾਲਾ ਵਿਹਾਰ ਹੈ, ਤੇਰਾ ਵਪਾਰ ਹੈ।
ਤਿਸ ਪ੍ਰਭ ਕਉ ਸਾਸ ਸਾਸ ਚਿਤਾਰੀ।
ਉਸ ਵਾਹਿਗੁਰੂ ਨੂੰ ਸਵਾਸ ਸਵਾਸ ਚਿਤਾਰੇ, ਤੇਰੇ ਗੁਣ ਜੇ ਦਿੱਤੇ ਮਹਾਰਾਜ ਨੇ, ਉਹਦੇ ਅਕਿਰਤ ਘਾਣ ਨਾ ਬਣ, ਉਸ ਨੂੰ ਹਮੇਸ਼ਾ ਲਈ ਚੇਤੇ ਕਰਿਆ ਕਰ।
ਜਿਹ ਪ੍ਰਸਾਦ ਤੇਰਾ ਸੁੰਦਰ ਰੂਪ,
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਤੇਰਾ ਸੋਹਣਾ ਸਰੂਪ ਮਹਾਰਾਜ ਨੇ ਬਣਾਇਆ ਹੈ,
ਸੋ ਪ੍ਰਭ ਸਿਮਰੋ ਸਦਾ ਅਨੂਪ।
ਸੁੰਦਰ ਰੂਪ ਦਿਲ ਦੀ ਸਫਾਈ ਹੋਈ ਹੈ, ਉਸ ਪ੍ਰਭੂ ਨੂੰ ਸਦਾ ਉਪਮਾ ਤੋਂ ਰਹਿਤ ਸਿਮਰਿਆ ਕਰ।
ਜਿਹ ਪ੍ਰਸਾਦ ਤੇਰੀ ਨੀਕੀ ਜਾਤ,
ਜਿਸ ਦੀ ਕਿਰਪਾ ਨਾਲ ਤੇਰੀ ਜਾਤ ਚੰਗੀ ਹੈ, ਲੋਕ ਸਾਰੇ ਤੇਰੀ ਉੱਤਮ ਜਾਤ ਸਮਝਦੇ ਹੈ, ਨੀਕੀ ਜਾਤ ਬੁੱਧੀ ਤੇਰੀ ਨੀਕੀ ਅੱਛੀ ਹੈ।
ਸੋ ਪ੍ਰਭ ਸਿਮਰ ਸਦਾ ਦਿਨ ਰਾਤ।
ਉਸ ਵਾਹਿਗੁਰੂ ਨੂੰ ਰਾਤ ਨੇ ਸਿਮਰਿਆ ਕਰ, ਵਿਸਾਰਿਆ ਨਾ ਕਰ ਕਦੇ ਵੀ।
ਜਿਹ ਪ੍ਰਸਾਦ ਤੇਰੀ ਪਤ ਰਹੈ,
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਤੇਰੀ ਇੱਜ਼ਤ ਰਹਿ ਆਉਂਦੀ ਇਸ ਦੁਨੀਆ ਵਿੱਚ।
ਗੁਰ ਪ੍ਰਸਾਦ ਨਾਨਕ ਜਸ ਕਹੈ।
ਸਤਿਗੁਰੂ ਜੀ ਕਹਿੰਦੇ ਨੇ ਗੁਰਾਂ ਦੀ ਕਿਰਪਾ ਨਾਲ ਉਸ ਵਾਹਿਗੁਰੂ ਦੇ ਜਸ ਨੂੰ ਕਹਿਣਾ ਕਰੀਏ, ਕਦੇ ਭੁਲਾਈਏ ਨਾ।
ਜਿਹ ਪ੍ਰਸਾਦ ਸੁਨਹਿ ਕਰਨ ਨਾਦ,
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਜਿਹੜੇ ਬੋਲੇ ਆ ਕਿਹੜਾ ਉਹ ਕਿਤੋਂ ਲੈ ਆਉਂਦੇ ਆ ਕੰਨ, ਜਿਹਦੀ ਕਿਰਪਾ ਨਾਲ ਕੰਨਾਂ ਨਾਲ ਬਾਜਾਂ ਸੁਣਨਾ, ਉਸ ਤੋਂ ਨਾ ਸੁਣ ਪਰਮੇਸ਼ਰ ਦਾ ਜਸ ਹੀ ਸੁਣੋ।
ਜਿਹ ਪ੍ਰਸਾਦ ਪੇਖੈ ਬਿਸਮਾਦ।
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਅੱਖਾਂ ਨਾਲ ਵੇਖਦਾ ਬਸਮਾਦ ਅਚਰਜ ਚੀਜ਼ਾਂ ਨੂੰ, ਵਸਤੂਆਂ ਨੂੰ ਵੇਖਦਾ, ਉਹ ਬਸਮਾਦ ਰੂਪ ਨੂੰ ਵੇਖ, ਬਲਿਹਾਰੀ ਕੁਦਰਤ ਵਸਿਆ ਵੇਖਣਾ ਕਰ।
ਜਿਹ ਪ੍ਰਸਾਦ ਬੋਲਹਿ ਅੰਮ੍ਰਿਤ ਰਸਨਾ,
ਜਿਹਦੀ ਕਿਰਪਾ ਕਰਕੇ ਅੰਮ੍ਰਿਤ ਰੂਪੇ ਬਚਨ ਮਿੱਠੇ ਤੂੰ ਰਸਨਾ ਕਰਕੇ ਬੋਲਦਾ ਹੈ, ਉਸੇ ਅੰਮ੍ਰਿਤ ਨਾਮ ਨੂੰ ਉਚਾਰਨਾ ਕਰ।
ਜਿਹ ਪ੍ਰਸਾਦ ਸੁਖ ਸਹਜੇ ਬਸਨਾ।
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਸਹਿਜੇ ਤੂੰ ਸੁਖ ਵਿੱਚ ਬਸਣਾ ਹੈ, ਉਸ ਪਰਮੇਸ਼ਰ ਦੇ ਵਿੱਚ ਇਸਤਤ ਹੋਵੇਗਾ ਜੇ ਮਹਾਰਾਜ ਦਾ Simran ਕਰੇਗਾ।
ਜਿਹ ਪ੍ਰਸਾਦ ਹਸਤ ਕਰ ਚਲਹਿ,
ਜਿਸ ਦੀ ਕਿਰਪਾ ਨਾਲ ਹੱਥਾਂ ਨਾਲ ਤੂੰ ਕੰਮ ਕਰ ਸਕਦਾ ਹੈ ਤੇ ਚੱਲਣਾ ਕਿਰਿਆ ਦੱਸੀ ਹੈ, ਪੈਰਾਂ ਨਾਲ ਤੁਰਦਾ ਹੈ, ਹੱਥਾਂ ਨਾਲ ਕੰਮ ਕਰਦਾ, ਪੈਰਾਂ ਤੋਂ, ਇਹ ਵਾਹਿਗੁਰੂ ਦੀ ਕਿਰਪਾ ਹੈ ਨਾ। ਜਿਹੜੇ ਟੁੰਡੇ ਆ ਕੁਛ ਨਹੀਂ ਕਰ ਸਕਦੇ, ਪਿੰਗਲੇ ਤੁਰ ਨਹੀਂ ਸਕਦੇ, ਇਸ ਕਰਕੇ ਜਿਸ ਵਾਹਿਗੁਰੂ ਦੀ ਕਿਰਪਾ ਨਾਲ ਹੱਥਾਂ ਨਾਲ ਕਰਦਾ ਹੈ ਤੇ ਪੈਰਾਂ ਨਾਲ ਚੱਲਦਾ ਹੈ, ਹੱਸ ਕਰਕੇ ਚੱਲਦਾ ਹੈ, ਅਰਥ ਨਹੀਂ ਕਰਨਾ। ਜਿਸ ਦੀ ਕਿਰਪਾ ਨਾਲ ਹੱਥਾਂ ਨਾਲ ਕਰਦਾ ਹੈ, ਹੱਥਾਂ ਦੇ ਨਾਲ ਪੁੰਨ ਕਰ, ਦਾਨ ਕਰ, ਭਲਾ ਕਰ, ਕਿਸੇ ਦੇ ਪਰਉਪਕਾਰ ਕਰ, ਸੇਵਾ ਕਰ ਸਾਧ ਸੰਗਤ ਦੀ, ਪੈਰਾਂ ਨਾਲ ਸੁਖ ਸੰਗਤ ਚ ਮਿਲਣਾ ਕਰ, ਇਹ ਜਿਹਦੀ ਕਿਰਪਾ ਨਾਲ ਸਾਰੇ ਗੁਣ ਹੋ ਰਹੇ ਹਨ।
ਜਿਹ ਪ੍ਰਸਾਦ ਸੰਪੂਰਨ ਫਲ ਹੈ।
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਸਾਰਿਆਂ ਫਲਾਂ ਕਰਕੇ ਤੂੰ ਫਲੀਭੂਤ ਹੋ ਰਿਹਾ ਹੈ।
ਜਿਹ ਪ੍ਰਸਾਦ ਪਰਮ ਗਤ ਪਾਵ ਹੈ,
ਜਿਸ ਮਹਾਰਾਜ ਦੀ ਕਿਰਪਾ ਕਰਕੇ ਕੈਵਲ ਮੁਕਤੀ ਨੂੰ ਤੂੰ ਪਾ ਲਵੇਂਗਾ।
ਜਿਹ ਪ੍ਰਸਾਦ ਸੁਖ ਸਹਿਜ ਸਮਾਵ ਹੈ।
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਸਹਿ ਸਰੂਪ ਦੇ ਸੁਖ ਚ ਸਹਿਜੇ ਸਮਾ ਜਾਵੇਂਗਾ।
ਐਸਾ ਪ੍ਰਭ ਤਿਆਗ ਅਵਰ ਕਤ ਲਾਗੂ,
ਹੇ ਮੇਰੇ ਪਿਆਰਿਆ, ਇਹੋ ਜਿਹਾ ਪਰਮੇਸ਼ਰ ਸਮਰੱਥ ਹੈ, ਉਹਨੂੰ ਛੱਡ ਕੇ ਦੱਸੋ ਕੋਈ ਬਕਾਇਆ ਰਹਿ ਗਿਆ ਵੀ ਦੱਸਣ ਦਾ ਵੀ ਆਹ ਚੀਜ਼ ਨਹੀਂ ਮਹਾਰਾਜ ਦਿੰਦੇ, ਉਸ ਨੂੰ ਛੱਡ ਕੇ ਹੋਰ ਪਦਾਰਥਾਂ 'ਚ ਕਿਸ ਵਾਸਤੇ ਲੱਗਦਾ ਹੈ?
ਗੁਰ ਪ੍ਰਸਾਦ ਨਾਨਕ ਮਨ ਜਾਗੂ।
ਸਤਿਗੁਰਾਂ ਦੀ ਕਿਰਪਾ ਨਾਲ ਮਨਾ ਜਾਗ ਪਾਓ, ਪਰਮੇਸ਼ਰ ਦੀ ਤਰਫ ਲੱਗ ਜਾ ਗਿਆਨ ਅਵਸਥਾ 'ਚ।
ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ,
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਕੁੱਲ ਦੁਨੀਆ 'ਚ ਤੂੰ ਮਸ਼ਹੂਰ ਹੈ, ਸਾਰੇ ਲੋਕ ਦੇਸ਼ ਪ੍ਰਦੇਸ਼ 'ਚ ਜਾਣਦੇ ਹਨ ਤੈਨੂੰ।
ਤਿਸ ਪ੍ਰਭ ਕੋ ਮੂਲ ਨਾ ਮਨਹੁ ਵਿਸਾਰ।
ਉਸ ਪਰਮੇਸ਼ਰ ਨੂੰ ਮੂਲ ਉੱਕਾ ਹੀ ਕਦਾਚਿਤ ਵੀ ਮਨੋਂ ਨਾ ਭੁਲਾ।
ਜਿਹ ਪ੍ਰਸਾਦ ਤੇਰਾ ਪ੍ਰਤਾਪ।
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਤੇਰਾ ਏਡਾ ਤੇਜ ਪ੍ਰਤਾਪ ਹੈ।
ਰੇ ਮਨ ਮੂੜ ਤੂੰ ਤਾ ਕੋ ਜਾਪ।
ਹੇ ਮਨਾ, ਮੂਰਖ ਹੈ ਤੂੰ, ਉਹਦਾ ਜਪ ਨਹੀਂ ਕਰਦਾ। ਉਸ ਪਰਮੇਸ਼ਰ ਨੂੰ ਜਪ ਜੇ ਪਵਿੱਤਰ ਹੋਣਾ ਚਾਹੁੰਦਾ ਹੈ।
ਜਿਹ ਪ੍ਰਸਾਦ ਤੇਰੇ ਕਾਰਜ ਪੂਰੇ,
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਤੇਰੇ ਕਾਰਜ ਵੀ ਸਾਰੇ ਮਾਰੇ ਪੂਰੇ ਕਰਦਾ ਆਪ।
ਤਿਸਹਿ ਜਾਨ ਮਨ ਸਦਾ ਹਜੂਰੇ।
ਹੇ ਮਨਾ, ਉਸ ਵਾਹਿਗੁਰੂ ਨੂੰ ਸਦਾ ਹਾਜ਼ਰ ਨਾਜ਼ਰ ਜਾਣ, ਨੇੜੇ ਤੋਂ ਨੇੜੇ ਜਾਣ।
ਜਿਹ ਪ੍ਰਸਾਦ ਤੂੰ ਪਾਵਹਿ ਸਾਚ,
ਜਿਸ ਮਹਾਰਾਜ ਦੀ ਕਿਰਪਾ ਨਾਲ ਤੂੰ ਸੱਚ ਦੁਨੀਆ ਵਿੱਚ ਸਚਾਈ ਨੂੰ ਪਾਉਣਾ, ਸੱਚ ਸੁਖ ਨੂੰ ਪਾਉਣਾ ਹੈ।
ਰੇ ਮਨ ਮੇਰੇ ਤੂੰ ਤਾਸਿਉ ਰਾਚ।
ਹੇ ਮੇਰੇ ਪਿਆਰੇ ਮਨੋ, ਉਸ ਵਾਹਿਗੁਰੂ ਤੂੰ ਰਚਨਾ ਕਰ,
ਜਿਹ ਪ੍ਰਸਾਦ ਸਭ ਕੀ ਗਤ ਹੋਏ,
ਜਿਸ ਮਹਾਰਾਜ ਦਾ Simran ਕਰਨੇ ਕਰਕੇ ਸਭਨਾਂ ਦੀ ਮੁਕਤ ਹੋ ਸਕਦੀ ਹੈ।
ਨਾਨਕ ਜਾਪ ਜਪੈ ਜਪ ਸੋਏ।
ਸਤਿਗੁਰੂ ਜੀ ਕਹਿੰਦੇ ਉਸ ਪਰਮੇਸ਼ਰ ਦੇ ਜਾਪ ਨੂੰ ਪਿਛਲੇ ਭਗਤ ਜਪਦੇ ਸੀ, ਹੁਣ ਦੇ ਜਪਦੇ ਆ, ਅੱਗੇ ਨੂੰ ਜਪਣਗੇ। ਸੋ ਜੋ ਜਾਪ ਜਪਣੇ ਯੋਗ ਜੋ ਪਰਮੇਸ਼ਰ ਹੈ ਸਾਰਿਆਂ ਦੇ, ਉਹਦੇ ਜਾਪ ਨੂੰ ਮਨ ਬਾਣੀ ਸੀਰ ਕਰਕੇ ਜਪਦੇ ਜਿਹੜੇ, ਉਹਨਾਂ ਦੇ ਪਾਪ ਸਾਰੇ ਜ਼ਬਤ ਹੋ ਜਾਂਦੇ ਹੈ। ਸੋ ਜਪਣੇ ਯੋਗ ਪਰਮੇਸ਼ਰ ਦਾ ਰੂਪ ਹੀ ਹੋ ਜਾਂਦੇ ਹਨ। ਮਨ ਬਾਣੀ ਸੀਰ ਕਰਕੇ ਉਸਦੇ ਜਾਪ ਨੂੰ ਹਿਤਾ ਪਾਈ ਜਪਦੇ ਹੈ। ਤੁਸੀਂ ਵੀ ਉਸ ਨੂੰ ਜਪਣਾ ਕਰੋ, ਸੋ ਉਸਦੇ ਤਾਈਂ
ਆਪ ਜਪਾਏ ਜਪੈ ਸੋ ਨਾਉ,
ਅਰਦਾਸ ਕਰੋ, ਹੰਕਾਰ ਨਾ ਕਰਿਓ, ਸਾਡੀ ਲਿਵ ਲੱਗੀ ਹੈ। ਜਿਹਨੂੰ ਜਦੋਂ ਫੁਰਨਾ ਫੁਰਿਆ ਹੋਵੇ ਉਦੋਂ ਜਾਪ ਨਹੀਂ ਹੋ ਸਕਦਾ। ਸੋ ਆਪ ਮਹਾਰਾਜ ਜਿਨ੍ਹਾਂ ਤੋਂ ਜਪਾਉਂਦੇ ਹੋ, ਉਹੀ ਆਪਦੇ ਅੰਮ੍ਰਿਤ ਨਾਮ ਨੂੰ ਜਪ ਸਕਦੇ ਹੈ।
ਆਪ ਗਾਵਾਏ ਸੋ ਹਰ ਗੁਣ ਗਾਉ।
ਜਿਨ੍ਹਾਂ ਤੋਂ ਆਪ ਮਹਾਰਾਜ ਆਪਦੇ ਗੁਣਾਂ ਨੂੰ ਉਚਰਾਉਂਦੇ ਹੋ, Kirtan ਜਪਾ ਕੇ ਹਰੀ ਉਹ ਆਪਦੇ ਗੁਣਾਂ ਨੂੰ ਗਾਉਂਦੇ ਹਨ।
ਪ੍ਰਭ ਕਿਰਪਾ ਤੇ ਹੋਏ ਪਰਗਾਸ,
ਹੇ ਪ੍ਰਭੂ, ਆਪਦੀ ਕਿਰਪਾਲਤਾ ਕਰਕੇ ਗਿਆਨ ਦਾ ਪ੍ਰਕਾਸ਼ ਹੁੰਦਾ ਹੈ।
ਪ੍ਰਭੂ ਦਇਆ ਤੇ ਕਮਲ ਵਿਗਾਸ।
ਹੇ ਪਰਮੇਸ਼ਰ, ਆਪਦੀ ਦਿਆਲਤਾ ਕੇ ਜਿਹੜਾ ਕੌਲ ਖਿੜਦਾ, ਕਰੁਣਾ ਮੈਤਰੀ ਪੰਖੜੀਆਂ ਖਿੜ ਆਉਂਦੀਆਂ, ਫਿਰ ਭਗਤੀ ਰੂਪ ਖੁਸ਼ਬੂ ਨਿਕਲ ਆਉਂਦੀ ਹੈ ਅਤੇ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ।
ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ,
ਜਿਨ੍ਹਾਂ ਤੇ ਭਲੀ ਪ੍ਰਕਾਰ ਪ੍ਰਭੂ ਜੀ ਆਪ ਪ੍ਰਸੰਨ ਹੁੰਦੇ ਹੋ, ਉਹਨਾਂ ਦੇ ਮਨ 'ਚ ਸੋ ਆਪ ਦਾ ਸਰੂਪ ਵਸਦਾ ਹੈ।
ਪ੍ਰਭ ਦਇਆ ਤੇ ਮਤ ਊਤਮ ਹੋਏ।
ਹੇ ਵਾਹਿਗੁਰੂ, ਆਪਦੀ ਦਿਆਲਤਾ ਕਰਕੇ ਉੱਤਮ ਮਤ ਹੁੰਦੀ ਹੈ, ਜੀਆਂ ਦੇ ਤਾਈਂ ਸਾਰਿਆਂ ਗੁਣਾਂ ਦੇ ਸਹਿਤ ਹੋ ਕੇ ਫਿਰ ਆਪਣਾ ਮਾਣ ਨਹੀਂ ਕਰਨਾ, ਇਹ ਅਰਦਾਸ ਕਰਨੀ ਹੈ। ਆਪਦੀ ਦਿਆਲਤਾ ਕਰਕੇ ਮਹਾਰਾਜ ਉੱਤਮ ਮਤ, ਉੱਤਮ ਮਤ ਮੇਰੇ ਤੂੰ ਆਓ ਧਿਆਵੋ ਗਾਵੋ ਗੁਣ ਗੋਬਿੰਦਾ, ਅਦ ਪ੍ਰੀਤ ਨੂੰ ਮੋਇ ਲਾਗੇ ਨਾਉ ਪ੍ਰਾਪਤ ਹੁੰਦੀ ਹੈ।
ਸਰਬ ਨਿਧਾਨ ਪ੍ਰਭ ਤੇਰੀ ਮਾਇਆ,
ਹੇ ਮਹਾਰਾਜ, ਸਾਰੇ ਖਜ਼ਾਨੇ ਪ੍ਰਭੂ ਜੀ ਆਪ ਦੀ ਕਿਰਪਾ ਦ੍ਰਿਸ਼ਟੀ ਵਿੱਚ ਹੀ ਹੈ।
ਆਪਹੁ ਕਛੂ ਨ ਕਿਨਹੂ ਲਿਆ।
ਆਪੋ ਮਹਾਰਾਜ ਯਤਨ ਲੋਕ ਬਹੁਤ ਕਰਦੇ ਹੰਗਤਾ ਸਹਿਤ, ਹਉਮੈ ਦੇ ਸਹਿਤ ਹੁੰਦਿਆਂ ਹੋਇਆਂ, ਵਾਸ਼ਨਾ ਦੇ ਬੱਧਿਆਂ ਹੋਇਆਂ ਕਿਸੇ ਨੇ ਆਪਣੀ ਵੱਲੋਂ ਨਹੀਂ ਕੁਝ ਪ੍ਰਾਪਤ ਕਰ ਲਿਆ, ਆਪ ਦੀ ਬਖਸ਼ਿਸ਼ ਜਿਹਨੂੰ ਮਿਲੀ ਆ ਉਹਨਾਂ ਨੂੰ ਪ੍ਰਾਪਤ ਕੀਤਾ ਹੈ।
ਜਿਤ ਜਿਤ ਲਾਵੋ ਤਿਤ ਲਗਹਿ ਹਰ ਨਾਥ।
ਇਹ ਸਾਰੇ ਸੰਸਾਰ ਬਾਬਤ ਅਰਦਾਸ ਕਰਦੇ ਹੈ ਪਰਮੇਸ਼ਰ, ਜਿਸ ਜਿਸ ਪਾਸੇ ਤੁਸੀਂ ਲਾਉਨੇ ਹੋ ਜੀਆਂ ਦੀ ਵਾਸ਼ਨਾ ਅਨੁਸਾਰ ਉਸ ਉਸ ਪਾਸੇ ਨਾਥ ਸੁਆਮੀ ਸਰਬ ਕੇ ਜੀਵ ਲੱਗਦੇ ਹਨ।
ਨਾਨਕ ਇਨ ਕੈ ਕਛੂ ਨਾ ਹਾਥ।
ਇਹ ਵਿਚਾਰੇ ਮਹਾਰਾਜ ਅਲਪਗਤਾ ਦੇ ਗ੍ਰਸੇ ਹੋਏ, ਅਵਿਦਿਆ ਦੇ ਗ੍ਰਸੇ ਹੋਏ ਜੀਵ ਹਨ। ਇਹਨਾਂ ਦੇ ਆਪ ਹੱਥ ਕੁਛ ਨਹੀਂ, ਅਧੀਨ ਨਹੀਂ ਕਰ ਸਕਦੇ। ਆਪ ਕਿਰਪਾ ਕਰਕੇ ਮਹਾਰਾਜ ਆਪ ਜਿਸ ਜਿਸ ਪਾਸੇ ਜੇ ਭਾਵ ਭਗਤੀ ਜੀ ਲਾਓ ਤਾਂ ਇਹ ਸੁਆਮੀ ਇੱਧਰ ਲੱਗ ਸਕਦੇ ਹੈ। ਇਹਨਾਂ ਦੇ ਹਮਰੇ ਸਾਡੇ ਹੱਥ ਕੀ ਹੈ, ਜਿਵੇਂ ਅਸੀਂ ਕੋਈ ਕਰ ਸਕੀਏ। ਤੁਸੀਂ ਸਰਬ ਕਲਾ ਸਮਰੱਥ ਹੋ, ਕਿਰਪਾ ਕਰਕੇ ਆਪਦੇ ਨਾਮ ਵਿੱਚ ਆਪ ਹੀ ਲਾਓ ਜੀ।
ਜਿਤ ਜਿਤ ਲਾਵਹੁ ਤਿਤ ਲਗਹਿ ਹਰ ਨਾਥ।
ਅਵੋ ਤਿਤ ਲਗਾਏ ਹਰ ਨਾਥ, ਨਾਨਕ ਇਨ ਕੈ ਕਛੂ ਨ ਹਾਥ।
ਨਾਨਕ ਇਨ ਕੈ ਕਛੂ ਨਾ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।